ਉਹ ਆਈ ਵੀ ਸੀ ਕਹ ਜੀ ਇੱਥੇ ਇੱਕ ਦਿਨ ਬੇਨਤੀ-ਕਿੰਤੀ ਕਰ ਰਹੇ ਸੀ ਪਰ ਕੋਈ ਨਹੀਂ ਉਹਨਾਂ ਨੂੰ ਵੀ ਕਿਹਾ ਸੀ ਉਹ ਕਹਿੰਦੇ ਉਹਨਾਂ ਨੂੰ ਕਹੋ ਟੂਲ ਟੈਕਸ ਵਾਲਿਆਂ ਨੂੰ ਕਹੋ ਉਹਨਾਂ ਦੀ ਜ਼ਿੰਮੇਵਾਰੀ ਆ ਪੁਲ ਪਾਟ ਗਿਆ ਜਾਣੀ ਹਲੇ ਸਰਕਾਰ ਪਤਾ ਨਹੀਂ ਕਿਹੜੇ ਹੱਥੇ ਦੀ ਡੇਬੇਟ ਕਰ ਰਹੀ ਹੈ ਕੋਈ ਇਹ ਤਾਂ ਕੰਮ ਨਹੀਂ ਚੱਲਿਆ ਜਿਹੜੀਆਂ ਲਗਭਗ 7 ਸਾਲਾਂ ਤੋਂ ਇਹਦੇ ਲਾਈਟਾਂ ਲੱਗੀਆਂ ਉਹ ਲਾਈਟਾਂ ਬੰਦ ਨੇ ਟਰਾਂਸਫਾਰਮ ਸਾਰਾ ਕੁਝ ਤੋੜਤਾ ਹੀ ਗੱਡੀ ਭੱਜੀ ਟਰੈਫਿਕ ਜਮ ਹੋਣ ਕਰਕੇ ਲੋਕ ਤੇਜ਼ੀ ਕਰਦੇ ਆ ਬਹੁਤ ਜ਼ਿਆਦੇ ਇੱਕ ਦੂਜੇ ਦੇ ਉੱਤੋਂ ਹੀ ਲੰਘਦੇ ਆ ਤਾਂ ਬਹੁਤ ਜ਼ਿਆਦਾ ਵੱਡਾ ਨੁਕਸਾਨ ਮੇਰਾ ਵੀ ਕਰਕੇ ਗਏ ਆ ਜੀ ਇਧਰੋਂ ਮੰਨ ਲਓ ਵੀ ਛਰ ਵਿੱਚ ਹੀ ਆ ਗਏ ਤੇ ਪਟਿਆਲਾ ਸੰਗਰੂਰ ਆ ਇਧਰੋਂ ਬਠਿੰਡਾ ਜਾਨੀ ਗਾਹਾਂ ਬਠਿੰਡਾ ਤੋਂ ਦੱਬਾ ਵਾਲੀ ਵਗੈਰਾ ਸਾਰਾ ਉਧਰ ਸਾਰਾ ਜਾਨੀ ਦੇ ਏਰੀਆ ਤੇ ਨਾ ਜੁੜਦਾ ਤਾਂ ਬਾਕੀ ਛੋਟੇ 6-4 ਸਾਲ ਹੋ ਗਏ ਤੁਸੀਂ ਇਹ ਸੜਕਾਂ ਦਾ ਧਿਆਨ ਦਿਓ ਲੋਕਾਂ ਨੂੰ ਟੋਇਆਂ ਚ ਨਾ ਛਟੋ ਆ ਪਾਸੇ ਜਿਹੜਾ ਸਰਵਿਸ ਰੋਡ ਹੈ ਉਹ ਤੁਸੀਂ ਦੇਖੋ ਹੁਣ ਛੰਦ ਟੱਪਦੇ ਨੇ ਉੱਥੋਂ ਦੀ ਕਿਹੜੇ ਨੂੰ ਟੇਡੇ ਹੋ ਟੱਪਦੇ ਨੇ ਵੀ ਜੇ ਨਹੀਂ ਇਹ ਛੇਤੀ ਤੋਂ ਛੇਤੀ ਪੁਲ ਚਾਲੂ ਹੁੰਦਾ ਦਾ ਆਉਣ ਵਾਲੇ ਦਿਨਾਂ ਵਿੱਚ ਟੋਲ ਵੀ ਫ੍ਰੀ ਕਰਾਂਗੇ ਤੇ ਜਿਹੜੇ ਹੋਰ ਵੀ ਕਈ ਸੰਘਰਸ਼ ਦੇ ਐਲਾਨ ਹੋਣਗੇ ਉਹ ਵੀ ਕਰਾਂਗੇ। ਪਟੰਡਾ ਚੰਡੀਗੜ੍ਹ ਰਾਸ਼ੀ ਰਾਜਮਾਰਕ ਤੇ ਹੰਡਿਆਆ ਓਵਰ ਬ੍ਰਿਜ ਦੀ ਹਾਲਤ ਬਹੁਤ ਮਾੜੀ ਹੁੰਦੀ ਜਾ ਰਹੀ ਹੈ। ਇਹ ਪੁਲ ਪਿਛਲੇ ਦਿਨ ਮਹੀਨਿਆਂ ਤੋਂ ਬੰਦ ਹੈ ਨਾਲ ਹੀ ਜਿਸ ਕਰਕੇ ਪੈਦਲ ਚੱਲਣ ਵਾਲਿਆਂ ਜਨਤਾ ਅਤੇ ਵਪਾਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹਾ ਨੇ ਨਾਰੇਬਾਜ਼ੀ ਕੀਤੀ ਵਿਰੋਧ ਪ੍ਰਦਰਸ਼ਨ ਦੀ ਚੇਤਾਵਨੀ ਦਿੱਤੀ ਜੇਕਰ ਸਮੱਸਿਆ ਦਾ ਜਲਦੀ ਹੱਲ ਨਹੀਂ ਕੀਤਾ ਗਿਆ ਤਾਂ ਬੜਬੜ ਅਤੇ ਕਾਲਾ ਝਾੜ ਟੋਲ ਪਲਾza ਨੂੰ ਟੋਲ ਫ੍ਰੀ ਕਰਨ ਦੀ ਵੀ ਚੇਤਾਵਨੀ ਉਹਨਾਂ ਦੇ ਵੱਲੋਂ ਦੇ ਦਿੱਤੀ ਗਈ ਗ੍ਰਾਹਾ ਸੰਚਨ ਨੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਦੇ ਘਰ ਦੇ ਬਾਹਰ ਤਰਨਾ ਦੇਣ ਦੀ ਵੀ ਧਮਕੀ ਦੇ ਦਿੱਤੀ ਹੈ ਉੱਥੇ ਹੀ ਓਵਰ ਬ੍ਰਿਜ ਦੀ ਹਾਲਤ ਦੇਖਦੇ ਹੋਏ ਨਾਰੇਬਾਜ਼ੀ ਕਰਦੇ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹਾ ਸੰਗਠਨ ਦੇ ਨੇਤਾਵਾਂ ਦੇ ਵੱਲੋਂ ਜਿਹੜੀਆਂ ਗੱਲਬਾਤ ਆਖੀ ਗਈ ਹੈ ਤਸਵੀਰਾਂ ਸਾਂਝੀਆਂ ਕਰ ਰਿਹਾ ਕਿਸਾਨ ਆਗੂ ਅਤੇ ਸਥਾਨਕ ਨਿਵਾਸੀਆਂ ਦੇ ਵੱਲੋਂ ਕੀ ਕੁਝ ਇਸ ਪੂਰੇ ਮਾਮਲੇ ਦੇ ਉੱਤੇ ਬਿਆਨ ਦਿੱਤਾ ਗਿਆ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਮੇਰਾ ਨਾਮ ਕਰਮਜੀਤ ਸਿੰਘ ਹੈ ਜੀ ਨਾਰੇਵਾਜੀ ਤਾਂ ਇਸ ਵਾਸਤੇ ਕੀਤੀ ਗਈ ਹੈ ਵੀ ਇੱਥੇ 3 ਮਹੀਨਿਆਂ ਤੋਂ ਆਹ ਜਿਹੜਾ ਪੁਲਾ ਹੈ ਇਹ ਬੰਦ ਪਿਆ ਅਸੀਂ ਮਤਲਬ ਇੱਥੇ ਪਹਿਲਾਂ ਵੀ ਉਹ ਲੋਕਲ ਵੀਡੀਓ ਆ ਵੀ ਲੋਕਾਂ ਨੇ ਆਪਦੇ ਲੈਵਲ ਤੇ ਪਾਈਆਂ ਨੇ ਅੱਜ ਲੋਕਾਂ ਦੇ ਕਹਿਣ ਤੇ ਵੀ ਸਾਡੇ ਜਥੇਬੰਦੀ ਨਾਲ ਸੰਪਰਕ ਕੀਤਾ ਸੰਪਰਕ ਕਰਕੇ ਸੀ ਅੱਜ ਇੱਕ ਸਿਰਫ ਸਰਕਾਰ ਨੂੰ ਤੇ ਟੋਲ ਫਲਾਜਾਂ ਨੂੰ ਚੇਤਾਵਨੀ ਦੇਣ ਵਾਸਤੇ ਕੰਮ ਕੀਤਾ ਵੀ ਜੇ ਨਹੀਂ ਇਹ ਛੇਤੀ ਤੋਂ ਛੇਤੀ ਪੁਲ ਚਾਲੂ ਹੁੰਦਾ ਤਾਂ ਆਉਣ ਵਾਲੇ ਦਿਨਾਂ ਵਿੱਚ ਟੋਲ ਵੀ ਫ੍ਰੀ ਕਰਾਂਗੇ ਤੇ ਜਿਹੜੇ ਹੋਰ ਵੀ ਕਈ ਸੰਘਰਸ਼ ਦੇ ਐਲਾਨ ਹੋਣਗੇ ਉਹ ਵੀ ਕਰਾਂਗੇ ਕਿਉਂਕਿ ਆ ਦੋ ਪ੍ਰੋਗਰਾਮ ਨੇ ਇਹ ਪ੍ਰੋਗਰਾਮ ਲੰਘਿਆ ਤੋਂ ਭਾਰਤੀ ਕਿਸਾਨ ਜੁਨੀਅਨ ਇਕਤਾ ਗ੍ਰਾਹਾਂ ਦੇ ਪ੍ਰੋਗਰਾਮ ਲੰਘਿਆ ਤੋਂ ਬਾਅਦ ਅਸੀਂ ਹੋ ਸਕਦਾ ਮੀਤ ਏਰ ਦੇ ਕਰ ਮੂਰੇ ਜਾਈਏ ਜਾਂ ਸੋਲ ਪਲਾਜੇ ਦਾ ਫ੍ਰੀ ਕਰ ਨਹੀਂ ਕਰਨੇ ਨੇ ਜਿੱਨਾਂ ਚਲੇ ਇਹ ਨਹੀਂ ਚੱਲਦਾ ਕਿਉਂਕਿ ਇੱਥੇ ਜਾਮ ਬਹੁਤ ਲੱਗਦਾ ਰੋਜ਼ ਨਿਤ ਨਵੇਂ ਹਾਦਸੇ ਹੁੰਦੇ ਨੇ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ ਸਰਕਾਰ ਦਾ ਪ੍ਰਸ਼ਾਸਨ ਦਾ ਨਾਮ ਕ੍ਰਿਸ਼ਨ ਸਿੰਘ ਸ਼ੰਦਾਜੀ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਬਰਨਾਲੇ ਜ਼ਿਲ੍ਹੇ ਦਾ ਕਮੇਟੀ ਮੈਂਬਰ ਅਸੀਂ ਕਹਿਣਾ ਚਾਹੁੰਦੇ ਹਾਂ ਜਿਹੜਾ ਟਹਾ ਵੱਡਾ ਹੈਵੀ ਰੋਡ ਹੈ ਜਾਨੀ ਬਠਿੰਡੇ ਤੋਂ ਚੰਡੀਗੜ੍ਹ ਨੂੰ ਜਾਂਦਾ ਹੈ ਇਹ ਲਗਭਗ ਜਿਹੜੇ ਪੁਲ ਤੇ ਆਪਾਂ ਖੜਿਆ ਹੰਡਾਏ ਤੇ ਇਹ 3 ਮਹੀਨੇ ਲਗਾਤਾਰ ਹੋ ਗਏ ਪੁਲ ਖਰਾਬ ਹੋਏ ਨੂੰ ਬਰਸ਼ਾਂਤਾਂ ਵੇਲੇ ਦਾ ਜਾਨੀ ਇਹ ਤਾਂ ਮਿੱਟੀ ਨਿਕਲ ਗਈ ਪੁਲ ਪਾਟ ਗਿਆ ਜਾਨੀ ਹਲੇ ਸਰਕਾਰ ਪਤਾ ਨਹੀਂ ਕਿਹੜੇ ਹੱਥੇ ਦੀ ਡੀਬੇਟ ਕਰ ਰਹੀ ਹੈ ਕੋਈ ਇਹ ਤਾਂ ਕੰਮ ਨਹੀਂ ਚੱਲਿਆ ਜਿਹੜੀਆਂ ਲਗ ਭਾਗ 6 ਸਾਲਾਂ ਤੋਂ ਇਹਦੇ ਲਾਈਟਾਂ ਲੱਗੀਆਂ ਉਹ ਲਾਈਟਾਂ ਬੰਦ ਨੇ ਉਸ ਤੋਂ ਬਾਅਦ ਜਿਹੜੇ ਪਾਸੇ ਦੁਕਾਨਦਾਰ ਨੇ ਉਹਨਾਂ ਨੂੰ ਬਹੁਤ ਸਮੱਸਿਆ ਆ ਰਹੀ ਹੈ ਉਹਨਾਂ ਦਾ ਕੋਈ ਦੁਕਾਨ ਖੋਲਣ ਦਾ ਟਾਈਮ ਨਹੀਂ ਦੇ ਦੇ ਰਹੇ ਜਾਨੀ ਇੰਨੀ ਟ੍ਰੈਫਿਕ ਜ਼ਿਆਦਾ ਹੈ ਰੋਜ਼ ਦਾ ਇਟ ਐਸੀ ਡੰਟ ਹੋ ਰਿਹਾ ਅਸੀਂ ਇਹਦੀ ਮੰਗ ਕਰਦੇ ਆਂ ਵੀ ਜਲਦੀ ਤੋਂ ਜਲਦੀ ਇਹਨੂੰ ਬਣਾਇਆ ਜਾਵੇ ਜੇ ਸਰਕਾਰ ਫੇਰ ਵੀ ਨਹੀਂ ਕੌਲਦੀ ਫੇਰ ਸਾਨੂੰ ਅੱਕ ਕੇ ਕੌੜਾ ਕਚਬਣਾ ਪੋਗਾ ਜਾਨੀ ਟੋਲ ਪਲਾਜ਼ਾ ਜਿਹੜਾ ਪਰਚੀ ਮੁਕਤ ਕਰਾਂਗੇ ਆਉਣ ਵਾਲੇ ਦਿਨਾਂ ਕਿਹੜੇ-ਕਿਹੜੇ ਹਾਈਵੇ ਨੂੰ ਜੋੜਦਾ ਇਹ ਬਈ ਇਹ ਤਾਂ ਜੀ ਚੰਡੀਗੜ੍ਹ ਮੈਣਾ ਇਧਰੋਂ ਮੰਨ ਲਓ ਵੀ ਛਰ ਵਿਚੀ ਆ ਕੇ ਤੇ ਪਟਿਆਲਾ ਸੰਗਰੂਰ ਆ ਇਧਰੋਂ ਬਠਿੰਡਾ ਯਾਨੀ ਗਾਹਾਂ ਬਠਿੰਡਾ ਤੋਂ ਦੱਬਾ ਵਾਲੀ ਵਗੈਰਾ ਸਾਰਾ ਉਧਰ ਸਾਰਾ ਯਾਨੀ ਏਰੀਆ ਇਹਦੇ ਨਾਲ ਜੁੜਦਾ ਹੈ ਜੇ ਗੱਲ ਕਰੀਏ ਸੜਕ ਸਖਸ਼ਾ ਪੋਸਟ ਮੇਨ ਹਾਈਵੇ ਤੇ ਜਿੱਥੇ ਰਸ਼ਾ ਫੇਰ ਵੀ ਰਸ਼ ਹੋ ਰਿਹਾ ਇਹਨੂੰ ਕਿਵੇਂ ਦੇਖਦੇ ਇਹ ਤਾਂ ਜੀ ਕੋਈ ਤਾਂ ਪ੍ਰਬੰਧ ਹੀ ਨਹੀਂ ਕੋਈ ਇਹ ਤਾਂ ਲੋਕ ਆਪ ਵਿਚਾਰੇ ਲੰਘ ਰਹੇ ਨੇ ਯਾਨੀ ਕੋਈ ਫੋਰਸ ਦਾ ਪ੍ਰਬੰਧ ਨਹੀਂ ਇੱਥੇ ਰੋਜ਼ ਰਜਾਨਾ ਮੈਂ ਚੋਂ ਉਹਨਾਂ ਦਾ ਅੱਛ ਰਹਿਆ ਵੀ ਰੋਜ਼ ਐਕਸੀਡੈਂਟ ਹੋ ਰਹੇ ਨੇ ਘੰਟੇ ਬਾਅਦ ਹੀ ਹੁਣ ਤੁਸੀਂ ਦੇਖ ਕਿਆ ਤੁਸੀਂ ਸ਼ਾਟ ਮਾਰ ਕੇ ਆਏ ਹੋ ਐਕਸੀਡੈਂਟ ਹੁਣ ਵੀ ਹੋ ਗਿਆ ਇੱਕ ਯਾਨੀ ਜਦੋਂ ਟ੍ਰੈਫਿਕ ਜਾਮ ਹੋਊਗੀ ਦੋਨੇ ਪਾਸੇ ਲੋਕ ਕਾਹਲ ਕਰਦੇ ਨੰਗਣ ਦੀ ਯਾਨੀ ਕੋਈ ਨਾ ਕੋਈ ਗੱਡੀ ਢਿੱਡਦੀ ਹੈ ਉੱਥੇ ਕੋਈ ਫੋਰਸ ਦਾ ਪ੍ਰਬੰਧ ਨਹੀਂ ਲੋਕ ਆ ਮਾਰੇ ਲੰਘ ਰਹੇ ਨੇ ਇੱਥੇ ਤਾਂ ਉਮੀਦ ਹੈ ਤੇ ਮੰਤਰੀ ਜਿਹੜਾ ਜਮਾ ਕੰਧ ਦੇ ਨਾਲ ਬੈਠਾ ਹੈ ਉਹ ਰੋਜ਼ ਇਤਨੀ ਟੱਪਦਾ ਕੋਈ ਪ੍ਰਬੰਧ ਨਹੀਂ ਕੀਤਾ ਜੀ ਜਿਹੜਾ ਦੀ ਡਿਊਟੀ ਬਣਦੀ ਹੈ ਜਿਹੜੇ ਕਹਿੰਦੇ ਪਿੰਡਾਂ ਚੋਂ ਸਰਕਾਰ ਚੱਲੂ ਜਾਣੀ ਇਸ ਕਰਕੇ ਪਿੰਡਾਂ ਵਾਲੇ ਸਰਕਾਰ ਨੂੰ ਅਸੀਂ ਪੁੱਛਦੇ ਆਂ ਵੀ ਤੁਹਾਡਾ ਧੰਨਵਾਦ ਤੁਹਾਡੇ 6.5 ਸਾਲ ਹੋ ਗਏ ਤੁਸੀਂ ਇਹ ਸੜਕਾਂ ਦਾ ਧਿਆਨ ਦਿਓ ਲੋਕਾਂ ਨੂੰ ਟੋਇਆਂ ਚ ਨਾ ਛਟੋ ਆ ਪਾਛੇ ਜਿਹੜਾ ਸਰਵਿਸ ਰੋਡ ਹੈ ਉਹ ਤੁਸੀਂ ਦੇਖੋ ਉਹ ਛੰਦ ਟੱਪਦੇ ਨੇ ਉੱਥੋਂ ਦੀ ਕਿਹੜੇ ਲੋ ਟੇਡੇ ਹੋ ਟੱਪਦੇ ਨੇ ਜਾਨੀ ਕਈ ਵਾਰ ਟੋਲਪਲਾਜ ਵਾਲਿਆਂ ਨੂੰ ਉਹਦੇ ਬਾਅਦ ਤੇ ਅਸੀਂ ਬੇਨਤੀ ਕੀਤੀ ਹੈ ਜਾਨੀ ਹੁਣ ਅਸੀਂ ਕਹਿੰਦਾ ਵੀ ਉਹ ਜਿੰਨਾ ਚਿਰ ਉਹ ਸਾਰੇ ਠੀਕ ਨਹੀਂ ਹੁੰਦੇ ਉਹਨਾਂ ਚਿਰ ਪਰਚੀ ਮੁਕਤ ਰਹੂ ਟੋਲਪਲਾਜ ਕਿਹੜਾ ਟੋਲਪਲਾਜ ਦੀ ਗੱਲ ਕਰ ਰਹੇ ਹੋ ਟੋਲਪਲਾਜ ਆਸੀਂ ਮੇਨ ਬੜਬੜ ਜੇ ਉੱਥੇ ਵੀ ਗੱਲ ਨਾ ਛਰਕੀ ਫਿਰ ਕਹਾਂ ਇਹ ਰੋਲ ਲਾ ਰਵੇਗਾ। ਜੇ ਨਾ ਹਲੋਇਆ ਤਾਂ ਨਾ ਲੋਇਆ ਜੀ ਪੈਟਰੋਲ ਪਲਾਜ਼ਾ ਤੋਂ ਪਰਚੀ ਮੁਕਤ ਰੱਖਾਂਗੇ ਲੋਕਾਂ ਨੂੰ। ਫਿਰ ਆਉਣ ਵਾਲੇ ਦਿਨਾਂ 'ਚ ਜੇ ਫੇਰ ਵੀ ਸਰਕਾਰ ਨੇ ਨਾ ਸੁਣਿਆ ਫਿਰ ਮੀਟਰ ਤੇ ਬਾਹਰ ਚ ਜਾਣਗੇ ਲੋਕ। ਇਹ ਤੋਂ ਮੈਂ ਜ਼ਿੰਮੇਵਾਰੀ ਉਹਨਾਂ ਦੀ ਐਮਪੀ ਨੇ ਸਾਡੇ। ਇਸ ਕਰਕੇ ਸਾਡੀ ਬੇਨਤੀ ਹੈ। ਵੀ ਇੱਥੇ ਤਾਂ ਕਿ ਲੋਕਾਂ ਨੂੰ ਨਾ ਪਚਾਇਆ ਜਾਵੇ ਇਹਦਾ ਪਹਿਲਾਂ ਪ੍ਰਬੰਧ ਕੀਤਾ ਜਾਵੇ। ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਮੇਰੀ ਵਰਕਸ਼ਾਪ ਹੈ ਜੀ ਇੱਥੇ ਨਾਲ ਹੀ ਸਾਹਮਣੇ ਜਿੱਥੋਂ ਪੁਲ ਬੰਦ ਕੀਤਾ ਗਿਆ ਜੀ। ਉਹਦਾ ਕਰਕੇ ਇਹ ਸਾਰਾ ਸਿਸਟਮ ਬਣਾਇਆ ਜੀ। ਪਾਲ ਚੱਲ ਨਹੀਂ ਰਿਹਾ ਜੀ 3 ਮਹੀਨੇ ਹੋ ਗਏ ਬੰਨ੍ਹਦੀ ਪਿਆ ਕੋਈ ਸੁਣਵਾਈ ਨਹੀਂ ਹੈਗੀ ਇਹਦੀ ਕੋਈ ਕੁਛ ਨਹੀਂ ਸੁਣ ਰਿਆ ਬਹੁਤ ਡੇਲੀ ਰਾਤ ਨੂੰ ਡੇਲੀ ਵਾਂਗੂ ਐਕਸੀਡੈਂਟ ਹੁੰਦੇ ਆ ਜੀ ਇੱਥੇ ਅਸੀਂ ਸਵੇਰੇ ਬੈਰੀਕੇਡ ਖੜੇ ਕਰਦੇ ਆਂ ਡੇਲੀ ਡਿੱਗੇ ਵੇ ਆਉਂਦੇ ਆ ਕੋਈ ਨਾ ਕੋਈ ਐਕਸੀਡੈਂਟ ਹੋਇਆ ਹੋਆ ਹੁੰਦਾ ਕੋਈ ਸੁਣਦਾ ਨਹੀਂ ਹੈਗਾ ਜੀ ਉਧਰੋਂ ਸਾਡੇ ਪਰਸੋਂ ਟਰਾਂਸਫਾਰਮ ਸਾਰਾ ਕੁਝ ਤੋੜਤਾ ਹੀ ਗੱਡੀ ਭੱਜੀ ਟਰੈਫਿਕ ਜਮ ਹੋਣ ਕਰਕੇ ਲੋਕ ਤੇਜ਼ੀ ਕਰਦੇ ਆ ਬਹੁਤ ਜ਼ਿਆਦੇ ਇੱਕ ਦੂਜੇ ਦੇ ਉੱਤੋਂ ਹੀ ਲੰਘਦੇ ਆ ਤਾਂ ਬਹੁਤ ਜ਼ਿਆਦੇ ਵੱਡਾ ਨੁਕਸਾਨ ਮੇਰਾ ਵੀ ਕਰਕੇ ਗਏ ਆ ਜੀ ਇਹੀ ਚੀਜ਼ਾਂ ਜੀ ਸਾਡਾ ਕਿਤੇ ਨਾ ਕਿਤੇ ਬੈਰੀਕੇਡ ਲੱਗਿਆ ਗੱਡੀਆਂ ਪੁਲ ਤੋਂ ਲੰਘ ਰਹੀਆਂ ਹਾਂਜੀ ਰਾਤ ਨੂੰ ਡੇਲੀ ਬੈਰੀਕੇਡ ਪਾਸੇ ਕਰਕੇ ਹੀ ਗੱਡੀਆਂ ਡੇਲੀ ਰਾਤ ਨੂੰ ਲੰਘਦੀਆਂ ਜੀ ਉਹ ਆਪ ਵੀ ਚੱਕ ਜਾਂਦੇ ਆ ਜੀ ਜੇ ਸਹੀ ਪੁੱਛੋ ਤਾਂ ਉਹ ਸ਼ਾਮ ਨੂੰ ਬੈਰੀਕੇਡ ਚੱਕ ਜਾਂਦੇ ਆ ਜੀ ਇੱਥੋਂ ਸਵੇਰੇ ਆ ਕੇ ਲਾ ਦਿੰਦੇ ਆ ਮੰਗ ਕੇ ਜਾਂਨ ਪ੍ਰਸ਼ਾਸਨ ਮੰਗਦਾ ਹੀ ਚਾਹੁੰਦੇ ਆ ਜੀ ਪ੍ਰਸ਼ਾਸਨ ਤੋਂ ਵੀ ਛੇਤੀ ਤੋਂ ਛੇਤੀ ਜਿੰਨਾ ਹੋ ਸਕੇ ਪੁਲ ਛੇਤੀ ਤੋਂ ਛੇਤੀ ਚੱਲਦਾ ਹੋਣਾ ਚਾਹੀਦਾ ਬਹੁਤ ਜ਼ਿਆਦਾ ਦੁਰਘਟਨਾ ਹੋ ਰਹੀਆਂ ਡੇਲੀ ਵਾਂਗੂ ਨੁਕਸਾਨ ਹੋ ਰਿਹਾ ਏ ਲੋਕਾਂ ਦੇ ਉਹ ਆਈ ਵੀ ਸੀ ਕਿ ਜੀ ਇੱਥੇ ਇੱਕ ਦਿਨ ਬੇਨਤੀ-ਕਿੰਤੀ ਕਰ ਰਹੇ ਸੀ ਪਰ ਕੋਈ ਨਹੀਂ ਉਹਨਾਂ ਨੂੰ ਵੀ ਕਿਹਾ ਸੀ ਉਹ ਕਹਿੰਦੇ ਉਹਨਾਂ ਨੂੰ ਕਹੋ ਟੂਲ ਟੈਕਸ ਵਾਲਿਆਂ ਨੂੰ ਕਹੋ ਉਹਨਾਂ ਦੀ ਜ਼ਿੰਮੇਵਾਰੀ ਹੈ ਸਾਨੂੰ ਪਤਾ ਹੋਣਾ ਚਾਹੀਦਾ ਕੌਣ ਹੈ ਇੱਥੇ ਸਾਨੂੰ ਕਿਸੇ ਨੂੰ ਦਾ ਕੋਈ ਪਤਾ ਨਹੀਂ ਹੈਗਾ ਜੀ ਕੋਈ ਲਾਈਟ ਨਹੀਂ ਚੱਲਦੀ ਜੇ ਇੱਥੇ ਪੁਲ ਦੇ ਉੱਪਰ ਉਹ ਖੰਭਾ ਟੁੱਟਿਆ ਸੀਗਾ ਜੀ ਉਹ ਖੰਭਾ ਚੱਕ ਕੇ ਲੈ ਗਏ ਜੀ ਮੁੜ ਕੇ ਲਾਉਣਾ ਤਾਂ ਕੀ ਸੀਗਾ ਨਵਾ 6-7 ਸਾਲ ਹੋ ਗਏ ਸਾਨੂੰ ਅਸੀਂ ਤਾਂ ਦੇਖ ਰਹੇ ਹਾਂ ਕਿਤੇ ਲਾਈਟ ਨਹੀਂ ਚੱਲੀ ਜੀ ਕੋਈ ਪੁਲ ਦੇ ਉੱਤੇ ਕੋਈ ਲਾਈਟ ਨਹੀਂ ਚੱਲਦੀ ਰਾਤ ਨੂੰ ਹਨੇਰਾ ਹੁੰਦਾ ਜੀ ਕੁਝ ਪਤਾ ਨਹੀਂ ਲੱਗਦਾ ਕਿੰਨੇ ਕਿਤੇ ਕਿਤੇ ਮੁਸ਼ਕਿਲਾਂ ਸਾਹਮਣਾ ਕਰਨਾ ਪੈਂਦਾ ਬਹੁਤ ਜ਼ਿਆਦੇ ਜੀ ਬਹੁਤ ਜ਼ਿਆਦੇ ਸਵੇਰੇ ਸ਼ਾਮ ਜੀ ਰਾਤ ਨੂੰ ਇੰਨੀ ਟ੍ਰੈਫਿਕ ਹੁੰਦੀ ਹੈ ਜੀ ਲੰਗਰ ਨੂੰ ਥਾਂ ਨਹੀਂ ਉਹ ਗਾਂਹਾਂ ਤੱਕ ਟ੍ਰੈਫਿਕ ਜਾਮ ਹੋ ਜਾਂਦੀ ਹੈ ਜੀ ਸਵੇਰੇ ਤਾਂ 8:00 ਵਜੇ ਆ ਕੇ ਦੇਖੋ ਤੁਸੀਂ ਬਹੁਤ ਜ਼ਿਆਦੇ ਜਾਮ ਲੱਗਿਆ ਹੋਆ ਹੁੰਦਾ ਹੈ ਜੀ 3 ਮਹੀਨੇ ਹੋ ਗਏ ਹਾਂ ਜੀ 3 ਮਹੀਨੇ ਹੋ ਗਈ ਬਹੁਤ ਪਰ ਜ਼ਿਆਦੇ ਪਰੇਸ਼ਾਨ ਹੈ ਜੀ